ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹਾਂਜੀ ਬਾਈ, ਲਓ ਦੇਖੋ ਬਾਜੀ ਬਾਈ ਪਿੰਡ ਸ਼ਹਿਬਾਜ਼ਪੁਰੇ ਦੀ। ਆਹ ਕਬੂਤਰ ਆਪਾਂ ਛੱਡਿਆ ਸੀਗਾ ਬਾਈ ਸ਼ਹਿਬਾਜ਼ਪੁਰਾ, ਇੱਧਰ ਰਾਏਕੋਟ ਲੱਗ ਗਿਆ। Brampur club ਦੀ ਬਾਜੀ ਸੀ, ਸਾਂਝਾ ਪਿਜਨ ਕਲੱਬ ਪੰਜ ਪਿੰਡਾਂ ਵਾਲੀ। 2200 ਐਂਟਰੀ ਸੀ ਬਾਈ। 133 ਕਬੂਤਰ ਉਡੇ ਸੀਗੇ 2000 ਮੁੱਢ ਨੂੰ, 200 ਰੂਟ ਪਹਿਲਾਂ ਦਾ ਭਰਿਆ ਬਾਈ, 2200 ਐਂਟਰੀ ਵਾਲੀ। ਆਪਾਂ ਆਪਣੇ ਵਾਲੇ ਨੂੰ 65 ml ਪਾਣੀ ਲਾ ਕੇ ਛੱਡਿਆ ਸੀਗਾ ਬਾਈ। 5 ਵੱਜ ਕੇ 40 45 ਮਿੰਟਾਂ 'ਤੇ ਬਾਜੀ ਹੋਈ ਆ ਚਾਰਾਂ ਦੀ, ਅਤੇ 5 ਵੱਜ ਕੇ 5 ਮਿੰਟਾਂ 'ਤੇ ਆਪਣਾ ਬਹਿ ਗਿਆ ਸੀ। ਠੀਕ ਆ ਬਾਈ, ਕਬੂਤਰ ਪੂਰਾ ਵਧੀਆ ਉੜਿਆ, ਬੱਬੂ ਛਪਾਰ ਦੇ ਨਾਂ 'ਤੇ ਸੀਗਾ ਆਪਣਾ ਕਬੂਤਰ। ਆਹ ਦੇਖ ਲਓ, ਛੱਡਤਾ ਕਬੂਤਰ ਆਪਾਂ। ਅਤੇ ਬਾਈ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਦਿਓ। ਇਹ ਬਾਜੀ ਦੀ ਵੱਡੀ ਵੀਡੀਓ ਆਪਾਂ ਬਣਾ ਨਹੀਂ ਸਕੇ, ਤਾਂ ਕਰਕੇ ਵੱਡੀ ਵੀਡੀਓ ਆਈ ਨਹੀਂ। ਠੀਕ ਆ ਬਾਈ, ਹੋਰ ਬਾਜੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਭਰਾ ਬਣ ਕੇ ਜ਼ਰੂਰ। ਠੀਕ ਆ ਬਾਈ, ਧੰਨਵਾਦ ਜੀ ਆਪਣੇ ਚੈਨਲ।